Bhraava Di Hatti channel ਤੇ ਤੁਹਾਡਾ ਸਵਾਗਤ ਹੈਗਾ। ਸਾਡੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਲਾਈਕ ਕਰੋ। ਭਰਾਵਾਂ ਦੀ ਹੱਟੀ ਦੇ ਉੱਤੇ ਹਰ ਕਿਸਮ ਦੇ ਸੂਟਾਂ ਦਾ ਭਾਰੀ ਸੇਲ ਮੇਲਾ ਚੱਲ ਰਿਹਾ ਜੀ। ਕਢਾਈ ਵਾਲੇ ਸੂਟ ਫੈਂਸੀ ਕੁਆਲਿਟੀ ਦੇ ਵਿੱਚ। ਇਹਦੇ ਵਿੱਚ ਪਹਿਲਾਂ ਵੀ ਬਹੁਤ ਡਿਜ਼ਾਈਨਾਂ 'ਚ ਮਾਲ ਆਇਆ ਹੋਇਆ ਸੀਗਾ। ਮਸਲੀਨ ਦਾ ਸੂਟ ਹੈ, ਦੇਖੋ ਇਹ ਸੂਟ ਦੇਖੋ ਜੀ, ਕਿੰਨਾ ਸ਼ਾਨਦਾਰ ਕੁਆਲਿਟੀ ਹੈ। ਬਿਲਕੁਲ ਬਰੀਕ ਕਢਾਈ ਦਾ ਕੰਮ, ਹੈਂਡ ਵਰਕ ਦਾ ਕੰਮ ਨਾਲ ਹੈਗਾ ਇਹਦਾ। ਬਿਲਕੁਲ ਬਰੀਕ ਕਢਾਈ ਦਾ ਕੰਮ ਹੈ ਜੀ। ਪਿਓਰ ਮਸਲੀਨ ਦਾ ਸੂਟ ਹੈ ਇਹ, ਮਸਲੀਨ ਦਾ ਦੁਪੱਟਾ ਹੈਗਾ ਨਾਲ, ਮਸਲੀਨ ਦਾ ਕੱਟ ਵਰਕ ਦੁਪੱਟੇ ਦੇ ਨਾਲ ਜੀ। ਇਹ ਭਰਾਵਾਂ ਦੀ ਹੱਟੀ ਦੇ ਉੱਤੇ ਸੇਲ ਮੇਲੇ ਦੇ ਉੱਤੇ ਜੀ ਸਿਰਫ ਸਾਢੇ ਛੇ ਸੌ ਰੁਪਏ ਸੂਟ ਕਰਤਾ ਜੀ ਇਹ, ਸਾਢੇ ਛੇ ਸੌ ਰੁਪਏ ਦੇ ਵਿੱਚ। ਰੰਗ ਦੇਖੋ ਜਿਹਦੇ ਵਿੱਚ, ਰੰਗਾਂ ਦੇ ਵਿੱਚ ਬਹੁਤ ਮਾਲ ਆ ਗਿਆ ਇਹਦੇ ਵਿੱਚ। ਡਿਲੀਵਰੀ ਫ੍ਰੀ ਕੀਤੀ ਜਾਊਗੀ। ਕਿਸੇ ਵੀ ਭੈਣ ਭਰਾ ਨੇ ਸੂਟ ਮੰਗਾਉਣਾ ਹੋਵੇ, ਸਾਡੀ ਵੀਡੀਓ ਨੂੰ ਇੰਸਟਾਗ੍ਰਾਮ ਦੇ ਉੱਤੇ ਤੇ ਫੇਸਬੁੱਕ ਦੇ ਉੱਤੇ ਫੋਲੋ ਕਰੋ। ਭਰਾਵਾਂ ਦੀ ਹੱਟੀ ਦੇ ਉੱਤੇ ਸੇਲ ਮੇਲਾ ਚੱਲ ਰਿਹਾ ਹੈਗਾ। ਡਿਜ਼ਾਈਨ ਦੇਖੀ ਚੱਲੋ ਜੀ, ਇੱਕ ਤੋਂ ਇੱਕ ਡਿਜ਼ਾਈਨ ਵਧੀਆ ਆਏ ਹੋਏ ਨੇ ਇਹਦੇ ਵਿੱਚ ਸਾਰੇ। ਪਹਿਲਾਂ ਵੀ ਇਹਦੇ ਵਿੱਚ ਬਹੁਤ ਡਿਜ਼ਾਈਨ ਆਏ ਸੀਗੇ, ਪਹਿਲਾਂ ਰੰਗ ਸ਼ਾਰਟ ਹੋ ਗਏ ਸੀਗੇ, ਨਵੇਂ ਦੁਬਾਰੇ ਫੁੱਲ ਰੰਗਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਇਹਦੇ ਵਿੱਚ ਜੀ। ਨਵੇਂ ਦੁਬਾਰੇ ਫੁੱਲ ਰੰਗਾਂ ਦੇ ਵਿੱਚ, ਹਰ ਇੱਕ ਡਿਜ਼ਾਈਨ ਦੇ ਵਿੱਚ ਤਕਰੀਬਨ ਚਾਰ ਕਲਰਾਂ ਦੇ ਵਿੱਚ। ਦੇਖੋ ਜੀ, ਹੈਂਡ ਵਰਕ ਦਾ ਕੰਮ, ਸ਼ਾਨਦਾਰ ਕੁਆਲਿਟੀ ਤੇ ਸ਼ਾਨਦਾਰ ਕੱਪੜਾ ਹੈਗਾ। ਭਰਾਵਾਂ ਦੀ ਹੱਟੀ ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ।
ਫੁੱਲ ਪਿਓਰ ਦੁਪੱਟੇ ਦੇ ਨਾਲ ਹੈ ਜੀ ਇਹ। ਰੇਟ ਇਹਦਾ ਵੀ ਸਾਢੇ ਛੇ ਸੌ ਰੁਪਏ ਹੈ ਜੀ।
ਫੁੱਲ ਪਿਓਰ ਦੁਪੱਟਾ ਨਾਲ, ਚਾਹੇ ਮਸਲੀਨ ਦਾ ਦੁਪੱਟਾ ਲਓ, ਚਾਹੇ ਫੁੱਲ ਪਿਓਰ ਦੁਪੱਟਾ ਲਓ ਜੀ। ਭਰਾਵਾਂ ਦੀ ਹੱਟੀ ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਲਾਈਕ ਕਰੋ। ਭਰਾਵਾਂ ਦੀ ਹੱਟੀ ਦੇ ਉੱਤੇ ਸੇਲ ਮੇਲਾ ਚੱਲ ਰਿਹਾ ਹੈਗਾ। ਡਿਜ਼ਾਈਨ ਤਾਂ ਜੀ ਇਹਦੇ ਵਿੱਚ ਬਹੁਤ ਹੀ ਜ਼ਿਆਦਾ ਆ ਗਏ ਜੀ। ਪਹਿਲਾਂ ਹੀ ਬਹੁਤ ਡਿਜ਼ਾਈਨਾਂ 'ਚ ਮਾਲ ਆਇਆ ਸੀਗਾ, ਨਵੇਂ ਦੁਬਾਰੇ ਬਹੁਤ ਹੀ ਡਿਜ਼ਾਈਨਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਜੀ। ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਭਰਾਵਾਂ ਦੀ ਹੱਟੀ ਚੈਨਲ ਨੂੰ ਫੋਲੋ ਕਰੋ ਜੀ ਤੇ ਸਾਨੂੰ ਸਕਰੀਨਸ਼ਾਟ ਲੈ ਕੇ ਭੇਜੋ ਤੇ ਡਿਲੀਵਰੀ ਫ੍ਰੀ ਕਰਾਂਗੇ। ਭਰਾਵਾਂ ਦੀ ਹੱਟੀ ਦੇ ਉੱਤੇ ਜੀ ਮਸਲੀਨ ਦਾ ਸੂਟ, ਫੈਂਸੀ ਸੂਟ ਵਿਦ ਦੁਪੱਟੇ ਦੇ ਨਾਲ ਸਿਰਫ ਸਾਢੇ ਛੇ ਸੌ ਦਾ ਕਰਤਾ ਜੀ ਇਹ। ਸਾਢੇ ਛੇ ਸੌ ਦੇ ਵਿੱਚ ਬਹੁਤ ਹੀ ਡਿਜ਼ਾਈਨਾਂ ਦੇ ਵਿੱਚ ਤੇ ਰੰਗਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਇਹਦੇ ਵਿੱਚ। ਪਹਿਲਾਂ ਬਹੁਤ ਰੰਗਾਂ 'ਚ ਮਾਲ ਆਇਆ ਸੀਗਾ, ਨਵੇਂ ਦੁਬਾਰੇ ਬਹੁਤ ਕਲਰਾਂ 'ਚ ਮਾਲ ਆ ਗਿਆ ਜੀ ਇਹਦੇ ਵਿੱਚ। ਕਲਰ ਦਾ ਦੇਖੋ ਜੀ, ਇੱਕ ਤੋਂ ਇੱਕ ਵਧੀਆ, ਦੇਖੋ ਕਿੰਨੇ ਸੋਹਣੇ ਡਿਜ਼ਾਈਨ ਆ ਇਹਦੇ ਵਿੱਚ।
ਕਢਾਈ ਦੇਖੋ ਜੀ ਕਿੰਨੀ ਸ਼ਾਨਦਾਰ ਹੈ, ਬਿਲਕੁਲ ਬਰੀਕ ਕਢਾਈ ਦਾ ਕੰਮ ਜਮਾ ਹੈ, ਚਿਣਿਆ ਪਿਆ ਜੀ ਕੰਮ। ਮਾਰਕੀਟ ਦੇ ਵਿੱਚ ਵਿਕੇ ਬਾਰਾਂ ਸੌ ਦਾ, ਵਿਕੇ ਤੇਰਾਂ ਸੌ ਦਾ, ਸਾਡਾ ਰੇਟ ਸਿਰਫ ਸਾਢੇ ਛੇ ਸੌ ਰੁਪਏ ਕਰਤਾ ਜੀ ਇਹ Bhraava Di Hatti ਦੇ ਉੱਤੇ। ਆਲ ਓਵਰ ਸੂਟ ਹੈ ਮਸਲੀਨ ਦਾ, ਵਿਦ ਕੱਟ ਵਰਕ ਦੁਪੱਟੇ ਦੇ ਨਾਲ ਹੈਗਾ। ਰੰਗ ਡਿਜ਼ਾਈਨ ਜਿੰਨੇ ਮਰਜ਼ੀ ਸੂਟ ਲੈ ਸਕਦੇ ਹੋ ਜੀ। ਕਿਸੇ ਵੀ ਭੈਣ ਭਰਾ ਨੇ ਵੇਚਣ ਵਾਸਤੇ ਇਕੱਠੇ ਸੂਟ ਲੈਣੇ ਹੈਗੇ, ਦੁਕਾਨਦਾਰੀ ਵਾਸਤੇ ਲੈਣੇ ਹੋਣ ਤਾਂ ਜਿੰਨੇ ਮਰਜ਼ੀ ਲੈ ਸਕਦਾ ਜੀ ਇਹ Bhraava Di Hatti ਦੇ ਉੱਤੇ ਸੇਲ ਮੇਲੇ ਦੇ ਉੱਤੇ ਜੀ। ਕਲਰ ਇਹਦੇ ਵਿੱਚ ਮੀਡੀਅਮ ਵੀ ਆ ਗਏ ਜੀ, ਮੀਡੀਅਮ ਕਲਰਾਂ ਦੇ ਵਿੱਚ ਹੀ ਮਾਲ ਪਹੁੰਚ ਚੁੱਕਿਆ ਹੈਗਾ। ਆਹ ਦੇਖੋ ਜੀ, ਮੀਡੀਅਮ ਕਲਰਾਂ ਦੇ ਵਿੱਚ ਵੀ ਮਾਲ, ਜਿਵੇਂ ਬਾਹਲੇ ਡਾਰਕ ਨਹੀਂ ਲੈਣੇ, ਉਹੋ ਜਿਹੇ ਕਲਰਾਂ 'ਚ ਵੀ ਮਾਲ ਪਹੁੰਚ ਗਿਆ ਹੈਗਾ।
ਮਸਲੀਨ ਦਾ ਦੁਪੱਟਾ ਨਾਲ ਫੈਂਸੀ ਦੁਪੱਟਾ, ਐ ਨਹੀਂ ਵੀ ਸਿੰਪਲ ਜਿਹਾ ਦੁਪੱਟਾ ਹੋਊ ਜੀ। ਦੇਖੋ, ਬਿਲਕੁਲ ਫੈਂਸੀ ਦੁਪੱਟੇ ਦੇ ਨਾਲ ਹੈ ਜੀ, ਮਸਲੀਨ ਦਾ ਦੁਪੱਟਾ ਕੱਟ ਵਰਕ ਵਾਲਾ। ਰੇਟ ਸਾਢੇ ਛੇ ਸੌ ਰੁਪਏ ਚ ਜੀ।
ਸਾਢੇ ਛੇ ਸੌ ਰੁਪਈਏ ਦਾ ਮਸਲੀਨ ਦਾ ਸੂਟ ਵਿਦ ਮਸਲੀਨ ਦੇ ਦੁਪੱਟੇ ਦੇ ਨਾਲ। ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ, ਹਰ ਕਿਸਮ ਦੇ ਸੂਟਾਂ ਦਾ ਭਾਰੀ ਸੇਲ ਮੇਲਾ। ਸਾਡੇ ਚੈਨਲ ਨੂੰ ਵੱਧ ਤੋਂ ਵੱਧ ਫੋਲੋ ਕਰੋ ਅਤੇ YouTube ਦੇ ਉੱਤੇ, Facebook ਦੇ ਉੱਤੇ ਜੀ,
ਇੰਸਟਾਗ੍ਰਾਮ ਤੇ ਫੋਲੋ ਕਰੋ ਜੀ।
ਇੰਸਟਾਗ੍ਰਾਮ ਦੇ ਉੱਤੇ ਫੋਲੋ ਕਰੋ। ਡਿਲੀਵਰੀ ਫ੍ਰੀ ਕੀਤੀ ਜਾਊਗੀ। ਵੱਧ ਤੋਂ ਵੱਧ ਸਕਰੀਨਸ਼ਾਟ ਲੈ ਕੇ ਭੇਜੋ ਸਾਨੂੰ, ਇਹੀ ਰੇਟ ਦੇ ਵਿੱਚ ਸੂਟ ਭੇਜਿਆ ਜਾਊਗਾ। ਜੇ ਕੋਈ ਪਸੰਦ ਹੈ ਤਾਂ ਸਕਰੀਨਸ਼ਾਟ ਲੈ ਕੇ ਸੂਟ ਭੇਜੋ, ਐਡਰੈਸ ਭੇਜੋ ਤੇ ਤੁਹਾਨੂੰ ਘਰੇ ਬੈਠਿਆਂ ਕੋਲੇ ਸੂਟ ਪਹੁੰਚੂਗਾ। Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਭਾਰੀ ਸੇਲ ਮੇਲੇ ਦੇ ਉੱਤੇ ਜੀ ਇੱਕ ਤੋਂ ਇੱਕ ਕਢਾਈ ਵਧੀਆ। ਦੇਖੋ ਕਢਾਈ ਦੇਖੋ ਕਿੰਨੀ ਸ਼ਾਨਦਾਰ ਕਢਾਈ ਹੈ ਜੀ ਸਾਰੀ, ਬਿਲਕੁਲ ਬਰੀਕ ਕਢਾਈ ਦਾ ਕੰਮ, ਨਾਲ ਦੁਪੱਟੇ ਦੇ ਉੱਤੇ ਨਾਲ ਦੀ ਕਢਾਈ ਹੈਗੀ। ਰੇਟ ਸਿਰਫ ਸਾਢੇ ਛੇ ਸੌ ਹੀ ਕਰਤਾ ਜੀ ਇਹ, ਸਾਢੇ ਛੇ ਸੌ ਰੁਪਏ ਦੇ ਵਿੱਚ Bhraava Di Hatti ਦੇ ਉੱਤੇ ਸੇਲ ਮੇਲੇ ਦੇ ਉੱਤੇ ਜੀ। ਬਹੁਤ ਕੁਆਂਟੀਟੀ 'ਚ ਮਾਲ ਪਹੁੰਚ ਚੁੱਕਿਆ ਜੀ। ਚਾਹੇ ਸੌ ਸੂਟ ਲੈ ਲਓ, ਚਾਹੇ ਦੋ ਸੌ ਸੂਟ ਲੈ ਲਓ, ਜਿੰਨੇ ਮਰਜ਼ੀ ਸੂਟ ਲੈ ਸਕਦੇ ਹੋ ਇਹਦੇ ਵਿੱਚ। ਡਿਜ਼ਾਈਨ ਇੱਕ ਤੋਂ ਇੱਕ ਵਧੀਆ ਸਾਰੇ। ਦੇਖੋ ਜੀ ਡਿਜ਼ਾਈਨ ਕਿੰਨੇ ਸ਼ਾਨਦਾਰ ਇਹਦੇ ਵਿੱਚ। ਡਿਜ਼ਾਈਨ ਦੇਖੋ ਜੀ ਕਿੰਨੇ ਸ਼ਾਨਦਾਰ ਹੈ ਸਾਰਾ।
ਪੂਰੇ ਭਾਰੀ ਡਿਜ਼ਾਈਨਾਂ ਦੇ ਉੱਤੇ ਫੈਂਸੀ ਡਿਜ਼ਾਈਨ ਨਾਲ ਫੈਂਸੀ ਦੁਪੱਟਾ, ਰੇਟ ਸਿਰਫ ਸਾਢੇ ਛੇ ਸੌ ਰੁਪਇਆ। Bhraava Di Hatti ਤੇ ਭਾਰੀ ਸੇਲ ਮੇਲਾ ਜੀ। Bhraava Di Hatti ਬੱਸ ਸਟੈਂਡ ਰੋਡ ਮੌੜ ਮੰਡੀ ਤੇ ਹੈ ਜੀ ਇਹ।
ਇਹੋ ਜਿਹੇ ਸੂਟ ਤੁਹਾਨੂੰ Bhraava Di Hatti ਤੇ ਮਿਲਣੇ ਜੀ, ਫੈਂਸੀ ਸੂਟ ਬਿਲਕੁਲ ਘੱਟ ਰੇਟਾਂ ਦੇ ਵਿੱਚ। Bhraava Di Hatti ਦੇ ਉੱਤੇ ਹਰ ਕਿਸਮ ਦੇ ਸੂਟਾਂ ਦਾ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। Bhraava Di Hatti, bus stand road, Maur Mandi.